ਸਰਕਾਰ ਤਾਂ ਕਹਿ ਰਹੀ ਕਿ ਅਸੀਂ 1000 ਰੁਪਏ ਬੀਬੀਆਂ ਨੂੰ ਦੇਣ ਲੱਗੇ ਹਾਂ।
ਕੀ ਦਊਗੀ ਜੀ? ਸਾਡਾ ਹੱਕ ਨਹੀਂ ਦੇ ਰਹੀ ਸਾਨੂੰ। 1000 ਰੁਪਏ ਕਿੱਥੋਂ ਦੇ ਦੇਣਗੇ ਉਹ? ਉਹ ਫ੍ਰੀ ਦਾ ਕਿੱਥੋਂ ਦੇ ਦੇਣਗੇ ਜਦੋਂ ਸਾਡੀ ਮਿਹਨਤ ਨਹੀਂ ਸਾਨੂੰ ਦੇ ਰਹੇ?
ਕਿਸੇ ਨੂੰ ਨਹੀਂ ਚਾਹੀਦਾ 1000 ਰੁਪਿਆ?
ਨਹੀਂ।
30 ਦਸੰਬਰ ਨੂੰ ਸਾਡਾ ਧਰਨਾ ਇਹਨਾਂ ਨੇ ਕੈਂਸਲ ਕਰਾਇਆ। ਕਿਉਂ ਕਰਾਇਆ ਜੀ? ਇਹ ਮਿਡ ਡੇ ਮੀਲ ਕੁੱਕ ਸਾਡਾ ਸਿਰ ਖਾਂਦੇ ਆ। ਸਿਰ ਖਾਵਾਂਗੇ ਅਸੀਂ ਇੱਥੇ ਖਾਣਾ ਬਣਾਉਣੇ ਆ। ਕੁੱਕ ਦੁਨੀਆ ਨੂੰ ਜਮਾ ਹੀ ਨਹੀਂ ਰੱਖਿਆ ਜੀ। ਮਿਡ ਡੇ ਮੀਲ ਪਸੋਕੜ ਚ ਆ ਜੀ, ਜਮਾ ਪਸੋਕੜ ਚ ਮਿਡ ਡੇ ਮੀਲ। ਮਿਡ ਡੇ ਮੀਲ ਤਾਂ ਚੇਤਾ ਹੀ ਨਹੀਂ ਸਰਕਾਰਾਂ ਦਾ।
ਸਕੂਲ ਤੇ ਵੀ ਕੰਮ ਲਿੱਤੇ ਜਾਂਦੇ ਆ। ਟੀਚਰ ਕਹਿ ਦਿੰਦੇ ਆ ਕੋਈ ਟਿਫਨ ਧੋ ਲਿਆਓ, ਕੁਛ ਵੀ ਚਾਹ ਦੇ ਦਿਓ, ਪਾਣੀ ਦੇ ਦਿਓ, ਸਾਨੂੰ ਸਫਾਈਆਂ ਕਰ ਦਿਓ, ਵੀ ਸਾਰੇ ਹੀ ਕੰਮ ਲਿੱਤੇ ਜਾਂਦੇ ਆ। ਉਹਦੇ 'ਚ ਅਸੀਂ ਖਾਣਾ ਵੀ ਬਣਾਉਣਾ ਹੁੰਦਾ। ਸਰਕਾਰ ਨੂੰ ਸਿਰਫ 100 ਰੁਪਇਆ ਦਿੰਦੀ ਹੈ ਸਾਨੂੰ ਦਿਹਾੜੀ।
ਅਸੀਂ ਮਿਹਨਤ ਕਰਦੇ ਆ ਸਾਰਾ ਦਿਨ। ਅਸੀਂ 9 ਵਜੇ ਤੋਂ ਲੈ ਕੇ 3 ਵਜੇ ਘਰੇ ਵਾਪਸੀ ਆ ਸਾਡੀ। ਕਿਤੇ ਇੱਕ ਵਾਰੀ ਸਾਨੂੰ 1500 ਪਾ ਦਿੰਦੇ ਆ, ਕਿਤੇ ਸਾਨੂੰ 600 ਪਾ ਦਿੰਦੇ ਆ। ਸਰਕਾਰ ਸਾਡੇ ਨਾਲ ਬਹੁਤ ਧੱਕਾ ਕਰ ਰਹੀ ਹੈ।
3000 ਨਾਲ ਘਰ ਚੱਲ ਜਾਂਦਾ ਜੀ?
ਨਹੀਂ ਸਰ। ਬਹੁਤ ਮੈਂ ਹਰਜੋਤ ਬੈਂਸ ਨਾਲ ਸਾਡੀਆਂ ਮੀਟਿੰਗਾਂ ਹੁੰਦੀਆਂ। ਸਾਡੀ ਹੁਣ ਭਗਵੰਤ ਮਾਨ ਸਰਕਾਰ ਨੂੰ ਇਹੀ ਬੇਨਤੀ ਹੈ, ਵੋਟਾਂ ਲੈਣੀਆਂ ਤਾਂ ਸਾਡੀਆਂ ਤਨਖਾਹਾਂ 'ਚ ਵਾਧਾ ਕੀਤਾ ਜਾਵੇ, ਸਾਡੇ ਕੁੱਕਾਂ ਨੂੰ ਡੀਸੀ ਰੇਟ ਮਿਲਣੇ ਚਾਹੀਦੇ ਆ। ਨਹੀਂ ਸਾਡੇ ਕੰਨੀ ਵੋਟਾਂ ਕੰਨੀ ਨਾ ਆਉਣ।
ਸਾਨੂੰ ਸਰਕਾਰੀ ਕਿਹਾ ਜਾਂਦਾ ਹੈ, ਪਰ ਸਾਨੂੰ ਸਹੂਲਤ ਕੋਈ ਨਹੀਂ ਮਿਲਦੀ। ਅਸੀਂ ਨਾ ਜਾਵਾਂਗੇ ਤੇ ਆਪਣੀ ਥਾਂ ਤੇ ਲੇਡੀਜ਼ ਭੇਜਾਂਗੇ ਤੇ ਲੇਡੀਜ਼ ਨੂੰ ਆਪਣੀ ਜੇਬ ਚੋਂ 100 ਰੁਪਇਆ
100 ਰੁਪਇਆ ਉਹਨੂੰ ਦੇਵਾਂਗੇ।
RMB television ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਸੁਰਿੰਦਰ ਕੰਬੋਜ। ਅੱਜ ਭਾਰਤ ਬੰਦ ਦੀ ਕੋਲ ਤੇ ਜਿੱਥੇ ਕਿ ਹਰੇਕ ਵਰਗ ਧਰਨੇ ਤੇ ਆ, ਤਾਂ ਮਿਡ ਡੇ ਮੀਲ ਦੇ ਜੋ ਮੁਲਾਜ਼ਮ ਇੱਥੇ ਪਹੁੰਚੇ ਹੋਏ ਨੇ, ਬੀਬੀਆਂ ਨੇ ਜੋ ਬੱਚਿਆਂ ਨੂੰ ਖਾਣਾ ਪੀਣਾ ਦਿੰਦੀਆਂ ਨੇ, ਤਾਂ ਉਹਨਾਂ ਦੀ ਆਪਣੀਆਂ ਮੰਗਾਂ ਨੇ, ਉਹ ਧਰਨੇ ਤੇ ਪਹੁੰਚੇ ਨੇ। ਤਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਕਿ ਪੂਰਾ ਮਸਲਾ ਕੀ ਆ।
ਵਾਧਾ ਕੀਤਾ ਜਾਵੇ।
ਤੁਹਾਡਾ ਕੰਮ ਕੀ ਹੈ, ਕੀ ਕੰਮ ਕਰਦੇ ਹੋ?
ਅਸੀਂ ਬੱਚਿਆਂ ਵਾਸਤੇ ਖਾਣਾ ਬਣਾਉਂਦੇ ਆ ਜੀ।
ਸਕੂਲਾਂ ਦੇ ਵਿੱਚ?
ਹਾਂਜੀ।
ਕਿੰਨੀ ਤਨਖਾਹ ਤੁਹਾਨੂੰ ਮਿਲਦੀ ਹੈ?
3000 ਜੀ, 3000। ਹਾਂਜੀ ਹਾਂਜੀ।
100 ਰੁਪਏ ਰੋਜ਼ ਦਾ।
ਸਾਨੂੰ ਕੋਈ
ਦਿਹਾੜੀ ਬੇਸ ਤੇ ਮਿਲਦੀ ਜਾਂ ਮਹੀਨੇ ਬੇਸ ਤੇ?
ਮਹੀਨੇ ਵਿੱਚ ਹੀ, ਮਹੀਨੇ ਵਿੱਚ 3000।
ਉਹ ਵੀ ਅਸੀਂ ਜਾਵਾਂਗੇ ਜੀ ਤਾਂ ਹਾਂਜੀ।
ਦੇ ਵੀ ਪੈਸੇ ਕੱਟੇ ਜਾਂਦੇ ਆ ਜੀ।
ਨਾ ਸਾਨੂੰ ਮੈਡੀਕਲ ਛੁੱਟੀ ਦਿੱਤੀ ਜਾਂਦੀ ਹੈ ਜੀ।
ਸਾਨੂੰ ਨਾ ਕੋਈ ਮੈਡੀਕਲ ਜੀ, ਜੇ ਕੋਈ ਬਿਮਾਰ ਵੀ ਹੋ ਜਾਊਗਾ ਉਹਦੀ ਥਾਂ ਵੀ ਅਸੀਂ ਜੀ ਨਾ ਜਾਈ ਪਾਏਗਾ, ਸਾਨੂੰ ਮੈਂਬਰ ਭੇਜਣਾ ਪੈਂਦਾ ਜੀ ਫਿਰ।
ਕਿੰਨੇ ਵਜੇ ਤੁਸੀਂ ਕੰਮ ਤੇ ਜਾਂਦੇ ਹੋ ਸਵੇਰੇ?
ਅਸੀਂ ਜੀ 8:30 ਵਜੇ ਜਾਂਦੇ, 8 ਵਜੇ ਸਾਡਾ ਦੋ ਸ਼ਿਫਟ। ਹਾਂਜੀ।
ਕਿੰਨੇ ਵਜੇ ਤੱਕ ਕੰਮ ਕਰਦੇ ਹੋ?
2 ਵਜੇ।
2 ਵਜੇ ਤੱਕ।
8 ਤੋਂ 2 ਕੰਮ ਕਰਦੇ ਹੋ।
ਹਾਂਜੀ ਹਾਂਜੀ।
ਮਤਲਬ ਬੱਚਿਆਂ ਲਈ ਜਿਹੜਾ ਸਾਰਾ ਖਾਣਾ ਤੁਸੀਂ ਬਣਾਉਣਾ?
ਹਾਂਜੀ ਹਾਂਜੀ, ਸਵੇਰ ਤੋਂ ਲੈ ਕੇ ਬਰਤਨ ਧੋਣਾ ਜੀ, ਸਾਰਾ ਸਾਂਭ ਸਫਾਈਆ ਕਰਕੇ ਸਬਜ਼ੀ ਕੱਟਣ ਤੱਕ ਜੀ ਸਾਰਾ ਕੁਝ ਅਸੀਂ ਕਰਦੇ ਹਾਂ ਜੀ।
ਤੁਹਾਡੀ ਭਰਤੀ ਹੋਈ ਸੀ, ਇਹ ਪੱਕੇ ਤੌਰ ਤੇ ਹੋਈ ਸੀ ਜਾਂ ਤੁਹਾਨੂੰ ਠੇਕੇ ਬੇਸ ਤੇ ਰੱਖਿਆ ਗਿਆ ਸੀ?
ਠੇਕੇ ਵਾਸਤੇ ਰੱਖੇ ਗਏ।
ਠੇਕੇ ਵਾਸਤੇ ਰੱਖਿਆ ਗਿਆ ਜੀ।
ਠੇਕੇ ਬੇਸ ਤੇ ਹੈ।
ਹਾਂਜੀ।
ਕਿੰਨੇ ਸਾਲ ਹੋ ਗਏ ਤੁਹਾਨੂੰ ਕੰਮ ਕਰਦਿਆਂ ਨੂੰ?
ਹਾਂ, ਕਈਆਂ ਨੂੰ ਜੀ 10 ਸਾਲ ਹੋਏ, 7 ਸਾਲ ਹੋਏ ਜੀ, ਕਈਆਂ ਨੂੰ 20 ਸਾਲ ਹੋਏ ਜੀ, 25 ਸਾਲ ਹੋ ਗਏ ਸਾਨੂੰ ਕੰਮ ਕਰਦਿਆਂ ਨੂੰ। ਹਾਂਜੀ।
ਉਦੋਂ ਕਿੰਨੇ ਪੈਸੇ ਮਿਲਦੇ ਸੀ 25 ਸਾਲ ਪਹਿਲਾਂ?
ਉਦੋਂ ਤਾਂ ਸਾਡਾ 20 ਰੁਪਏ।
20 ਰੁਪਏ ਦਿਨ ਦਾ?
ਨਹੀਂ, ਪਹਿਲਾਂ 50 ਰੁਪਏ ਦਿੰਦੇ ਸੀ, 50 ਰੁਪਏ ਰੋਜ਼ ਦਾ ਦਿੰਦੇ।
ਸਾਡੀ ਜਿਵੇਂ ਡਾਕੂਮੈਂਟ ਲਾ ਕੇ ਸਾਨੂੰ ਸਰਕਾਰੀ ਕਿਹਾ ਜਾਂਦਾ ਹੈ, ਪਰ ਸਾਨੂੰ ਸਹੂਲਤ ਕੋਈ ਨਹੀਂ ਮਿਲਦੀ ਜੀ। ਅਸੀਂ ਨਾ ਜਾਵਾਂਗੇ ਤੇ ਆਪਣੀ ਥਾਂ ਤੇ ਲੇਡੀਜ਼ ਭੇਜਾਂਗੇ ਤੇ ਲੇਡੀਜ਼ ਨੂੰ ਆਪਣੀ ਜੇਬ ਚੋਂ 100 ਰੁਪਏ ਹਾਂ, ਸਾਨੂੰ ਕੋਈ ਸਹੂਲਤ ਨਹੀਂ ਦਿੱਤੀ ਜਾਂਦੀ।
100 ਰੁਪਏ ਉਹਨੂੰ ਦੇਵਾਂਗੇ। ਜੀ ਜੇ ਬੰਦਾ 15 ਦਿਨ ਬਿਮਾਰ ਹੈ ਜੀ ਤੇ 1500 ਰੁਪਏ ਉਹਨੂੰ ਦਿੱਤਾ ਹੀ ਜਾਊਗਾ ਜੀ।
ਇਕੱਲਾ ਖਾਣਾ ਬਣਾਉਣਾ ਹੈ ਕਿ ਹੋਰ ਵੀ ਕੰਮ?
ਸਕੂਲ ਦੇ ਵੀ ਕੰਮ ਲਿੱਤੇ ਜਾਂਦੇ ਆ, ਸਕੂਲ ਦੇ ਵੀ ਕੰਮ ਲਿੱਤੇ ਜਾਂਦੇ ਆ। ਟੀਚਰ ਕਹਿ ਦਿੰਦੇ ਆ ਕੋਈ ਟਿਫਨ ਧੋ ਲਿਆਓ, ਕੁਛ ਵੀ ਚਾਹ ਦੇ ਦਿਓ, ਪਾਣੀ ਦੇ ਦਿਓ, ਸਾਨੂੰ ਸਫਾਈਆਂ ਕਰ ਦਿਓ, ਵੀ ਸਾਰੇ ਹੀ ਕੰਮ ਲਿੱਤੇ ਜਾਂਦੇ ਆ। ਉਹਦੇ 'ਚ ਅਸੀਂ ਖਾਣਾ ਵੀ ਬਣਾਉਣਾ ਹੁੰਦਾ। ਸਰਕਾਰ ਨੂੰ ਸਿਰਫ 100 ਰੁਪਇਆ ਦਿੰਦੀ ਹੈ ਸਾਨੂੰ ਦਿਹਾੜੀ। ਸਰਕਾਰ ਅੱਗੇ ਸਾਡੀ ਇਹੀ ਬੇਨਤੀ ਹੈ ਵੀ ਸਾਡੀ ਤਨਖਾਹ ਵਧਾਈ ਜਾਵੇ, ਸਾਨੂੰ ਮੈਡੀਕਲ ਦਿੱਤਾ ਜਾਵੇ। ਮੈਡੀਕਲ ਦੀ ਕੋਈ ਸਹੂਲੀਅਤ ਨਹੀਂ ਹੈਗੀ ਹੈ। ਬਾਈ ਚਾਂਸ ਸਕੂਲ 'ਚ ਕਿਸੇ ਲੇਡੀਜ਼ ਨਾਲ ਕੋਈ ਹਾਦਸਾ ਹੋ ਜਾਂਦਾ ਹੈ, ਉਹ ਵਿਚਾਰੀ ਉੱਥੇ ਤੜਪਦੀ ਰਹਿੰਦੀ ਹੈ, ਉਹਦੇ ਵਾਸਤੇ ਕੋਈ ਸਹੂਲੀਅਤ ਨਹੀਂ ਹੈਗੀ ਹੈ। ਤੇ ਮੈਡੀਕਲ ਵੀ ਦਿੱਤਾ ਜਾਵੇ, ਤਾਂ ਤਨਖਾਹ 'ਚ ਵਾਧਾ ਵੀ ਕੀਤਾ ਜਾਵੇ, ਸਾਡਾ ਡੀਸੀ ਰੇਟ ਕੀਤਾ ਜਾਵੇ। ਜਿਹੜੇ ਹੁਣ ਕਈ ਦਿਨਾਂ ਤੋਂ ਕਹਿ ਰਹੇ ਆ ਵੀ ਡੀਸੀ ਰੇਟ ਲਾਗੂ ਕਰਤਾ, ਡੀਸੀ ਰੇਟ ਲਾਗੂ ਕਰਤਾ, ਉਹ ਸਾਡੇ ਤੇ ਕਿਉਂ ਨਹੀਂ ਲਾਗੂ ਹੁੰਦਾਗਾ? ਉਹ ਸਾਡੇ ਤੇ ਵੀ ਹੋਣਾ ਚਾਹੀਦਾ ਨਾ ਡੀਸੀ ਰੇਟ ਲਾਗੂ।
ਤਾਂ ਕੰਮ ਕਰਦੇ ਆ ਜੀ 8-8 ਘੰਟੇ।
ਇਹ ਵੀ ਇਲਜ਼ਾਮ ਲੱਗਦਾ ਕਿ ਤੁਸੀਂ ਰਾਸ਼ਨ ਦਾ ਵੀ ਘਪਲਾ ਕਰ ਦਿੰਦੇ ਹੋ ਕਈ ਵਾਰ।
ਰਾਸ਼ਨ ਸਾਡੇ ਵੱਲ ਕੋਈ ਰਾਸ਼ਨ ਨਹੀਂ ਆਂਦਾ। ਉਹਦੇ ਵਾਸਤੇ ਇੰਚਾਰਜ ਹੁੰਦੇ ਆ, ਟੀਚਰ ਇੰਚਾਰਜ ਹੁੰਦੇ ਆ। ਉਹ ਜਿੰਨਾ ਰਾਸ਼ਨ ਸਾਨੂੰ ਦਿੰਦੇ ਆ, ਅਸੀਂ ਓਨਾ ਰਾਸ਼ਨ ਬਣਾਉਂਦੇ ਆ।
ਓਨਾ ਹੀ ਬਣਾਇਆ ਜਾਂਦਾ ਜੀ।
ਅਸੀਂ ਸਿਰਫ ਬੱਚਿਆਂ ਨੂੰ ਹੀ ਖਵਾਉਂਦੇ ਆ, ਸਾਨੂੰ ਲੋੜ ਨਹੀਂ ਰਾਸ਼ਨ ਦੀ। ਅਸੀਂ ਬੱਚਿਆਂ ਵਾਸਤੇ ਹੀ ਜਾਂਦੇ ਆ, ਬੱਚਿਆਂ ਕੇ ਖਾਣਾ ਬਣਾਉਂਦੇ ਆ, ਸਾਨੂੰ ਕੋਈ ਜ਼ਰੂਰਤ ਨਹੀਂ।
ਅੱਛਾ, ਸਰਕਾਰ ਨੇ ਤਾਂ ਇਹ ਵੀ ਆਖਿਆ ਕਿ ਅਸੀਂ ਔਰਤ ਨੂੰ 1000 ਰੁਪਇਆ ਦੇਣਾ।
ਅਸੀਂ ਉਹ ਨਹੀਂ ਲੈਣਾ ਜੀ, ਸਾਡੀ ਤਨਖਾਹ ਵਿੱਚ ਵਾਧਾ
ਚਾਹੀਦਾ ਜੀ ਸਾਨੂੰ।
ਸਾਨੂੰ ਨਹੀਂ ਚਾਹੀਦਾ। ਉਹ ਉਹਨਾਂ ਦਾ ਲਾਲਚ ਸੀਗਾ ਜੋ ਲੇਡੀਜ਼ ਨੂੰ ਦੇ ਰਹੇ ਸੀ।
ਤਨਖਾਹ ਵਧਾਈ ਜਾਵੇ,
ਡੀਸੀ ਰੇਟ ਕੀਤਾ ਜਾਵੇ, ਡੀਸੀ ਰੇਟ ਵਧਾਈ ਜਾਵੇ।
ਤੁਹਾਨੂੰ ਇਹਨਾਂ ਵਿੱਚੋਂ ਕਿਸੇ ਨੂੰ ਨਹੀਂ ਚਾਹੀਦਾ 1000 ਰੁਪਇਆ?
ਨਹੀਂ ਜੀ, ਨਹੀਂ ਜੀ, ਨਹੀਂ ਜੀ, ਨਹੀਂ ਜੀ, ਸਾਨੂੰ ਨਹੀਂ ਚਾਹੀਦਾ ਜੀ।
ਸਰਕਾਰ ਤਾਂ ਕਹਿ ਰਹੀ ਕਿ ਅਸੀਂ 1000 ਰੁਪਏ ਬੀਬੀਆਂ ਨੂੰ ਦੇਣ ਲੱਗੇ ਆ।
ਕੀ ਦਊਗੀ ਜੀ? ਸਾਡਾ ਹੱਕ ਨਹੀਂ ਦੇ ਰਹੀ ਸਾਨੂੰ। 1000 ਰੁਪਏ ਕਿੱਥੋਂ ਦੇ ਦੇਣਗੇ ਉਹ? ਉਹ ਫ੍ਰੀ ਦਾ ਕਿੱਥੋਂ ਦੇ ਦੇਣਗੇ ਜਦੋਂ ਸਾਡੀ ਮਿਹਨਤ ਨਹੀਂ ਸਾਨੂੰ ਦੇ ਰਹੇ?
ਸਾਡਾ ਹੱਕ ਦਿੱਤਾ ਜਾਵੇ ਸਾਨੂੰ। 1000 ਰੁਪਇਆ ਵਾਪਸ ਵਾਰੀ ਦੇਣਗੇ, ਸਾਨੂੰ ਕੀ ਫਾਇਦਾ? ਸਾਨੂੰ ਤਾਂ ਆਪਦੀ ਮਿਹਨਤ ਚਾਹੀਦੀ ਹੈ ਜੀ, ਸਾਨੂੰ ਜਿਹੜੀ ਅਸੀਂ ਕਰਦੇ ਆ। ਸਾਨੂੰ ਤਾਂ ਮਿਡ ਡੇ ਮੀਲ ਦਾ ਹੱਕ ਚਾਹੀਦਾ।
ਸਾਨੂੰ ਜਿੰਨੀ ਸਾਡੀ ਮਿਹਨਤ ਹੈਗੀ ਆ, ਸਾਨੂੰ ਸਾਡੀ ਮਿਹਨਤ ਮਿਲਣੀ ਚਾਹੀਦੀ ਆ।
ਜਿਵੇਂ ਸਰਕਾਰੀ ਮੁਲਾਜ਼ਮਾਂ ਨੂੰ ਹੋਰ ਟੀਏ ਡੀਏ ਭੱਤੇ ਦਿੱਤੇ ਜਾਂਦੇ, ਤੁਹਾਨੂੰ ਕੋਈ ਸਹੂਲਤ ਹੈ ਇਦਾਂ ਦੀ?
ਕੋਈ ਸਹੂਲੀਅਤ ਨਹੀਂ ਹੈਗੀ ਹੈ, ਨਾ ਕੋਈ ਬੀਮਾ ਹੈ, ਨਾ ਕੋਈ ਮੈਡੀਕਲ ਹੈ, ਕੁਝ ਨਹੀਂ ਹੈਗਾ ਸਾਡੇ ਵਾਸਤੇ। ਸਿਰਫ ਇੱਕ ਸਰਕਾਰ ਕੀ ਦਿੰਦੀ ਹੈ? 100 ਰੁਪਿਆ ਦਿਹਾੜੀ ਦਿੰਦੀ ਹੈ ਇੱਕ ਦਿਨ ਦੀ।
2005 ਤੋਂ ਚੱਲ ਰਿਹਾ ਜੀ ਰੌਲਾ ਪਾਉਣ ਦਾ। ਦੇਖੋ ਜੀ, ਅਸੀਂ 2005 ਤੋਂ ਕੰਮ ਕਰ ਰਹੇ ਹਾਂ, 25-25 ਸਾਲ ਸਾਨੂੰ ਹੋ ਗਏ ਕੰਮ ਕਰਦਿਆਂ ਨੂੰ। ਸਾਨੂੰ 100 ਰੁਪਿਆ ਬਚਤ ਤੋਂ ਦਿੰਦੀ ਰਹੀ ਹੈ ਸਰਕਾਰ ਖਾਣੇ ਦੀ ਬਚਤ ਦੇ ਵਿੱਚੋਂ।
ਉਹ ਟਾਈਮ ਸਾਡੇ ਅੱਜ ਯਾਦ ਕਰਕੇ ਬੀਬੀ ਕਿਹੜੀ ਆ 3000 ਤੱਕ ਅਸੀਂ ਸੰਘਰਸ਼ ਲੜਿਆ 25 ਸਾਲਾਂ ਦਾ, ਅੱਜ ਤੱਕ ਸਾਨੂੰ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਮਿਲੀ ਵੀ ਜਿਹੜਾ ਸਾਨੂੰ ਕੋਈ ਸਹਾਇਤਾ ਮਿਲ ਜੇ।
ਪੰਜਾਬ 'ਚ ਕਿੰਨੇ ਵਰਕਰ ਨੇ ਤੁਹਾਡੇ ਕੁੱਲ?
44,538 ਕੁੱਕ ਆ ਸਾਡੇ।
ਇੰਨੇ?
44,538 ਕੁੱਕਾਂ ਨੂੰ ਸਾਨੂੰ ਕੋਈ ਵੀ ਇਹੋ ਜਿਹੀ ਸਹੂਲਤ ਨਹੀਂ, ਸਾਨੂੰ ਵਾਧੂ ਕੰਮ ਲਿਆ ਜਾਂਦਾ ਸਾਡੇ ਤੋਂ। ਸਾਡਾ ਕੱਲਾ ਮਿਡ ਡੇ ਮੀਲ ਖਾਣਾ ਬਣਾਉਣ ਦਾ, ਸਾਡੇ ਤੋਂ ਚਾਹ ਬਣਵਾਉਂਦੇ ਆ ਟੀਚਰ, ਸਾਡੇ ਤੋਂ ਸਫਾਈਆਂ ਕਰਾਉਂਦੇ ਆ, ਵੀ ਸਾਡੇ ਕੁੱਕਾਂ ਨੇ ਕੁਛ ਨਹੀਂ ਕਰਨਾ। ਸਾਡੇ ਕੁੱਕਾਂ ਨੂੰ ਛੁੱਟੀ ਵੀ ਨਹੀਂ ਮਿਲ ਰਹੀ ਕਿ 100 ਰੁਪਿਆ ਮਿਲਦਾ।
ਜੇ ਛੁੱਟੀ ਵੀ ਲੈਣੀ ਹੈ ਤਾਂ ਵੀ ਉਹ 100 ਰੁਪਇਆ ਸਾਨੂੰ
ਕੋਲੋਂ ਹੀ ਦੇਣਾ ਪੈਂਦਾ, ਸਾਨੂੰ ਪੱਲਿਓਂ ਦੇਣਾ ਪੈਂਦਾ। ਜੇ ਅਸੀਂ ਬਦਲਾਅ ਕਰਕੇ ਜਾਣੀ ਕਿ ਭੈਣ ਨੂੰ ਕਿਸੇ ਨੂੰ ਖਾਣਾ ਬਣਾਉਣ ਲਈ ਤੋਰਦੇ ਆ, ਅਸੀਂ ਇਹੀ ਸਰਕਾਰ ਮੂਹਰੇ ਸਾਡੀ ਮੰਗ ਆ, ਸਾਡੀ ਵੱਧ ਤੋਂ ਵੱਧ ਮਿਹਨਤ ਬੇਨਤੀ ਸੁਣਨ ਵੀ ਸਾਨੂੰ ਮਿਹਨਤ ਵਧੇ, ਸਾਡੀਆਂ ਤਨਖਾਹਾਂ 'ਚ ਵਾਧਾ ਕੀਤਾ ਜਾਵੇ, ਸਾਨੂੰ ਡੀਸੀ ਰੇਟ ਮਿਲਣ, ਪੱਕੇ ਕਰਿਆ ਜਾਵੇ। ਨਹੀਂ ਸੰਘਰਸ਼ ਅਸੀਂ ਐਦੂ ਵੱਧ ਤੋਂ ਵੱਧ ਤੇਜ਼ ਕਰਾਂਗੇ।
ਅੱਛਾ, ਇੱਕ ਚੀਜ਼ ਹੋਰ ਦੱਸੋ, ਜਿਹੜਾ ਸਮਾਨ ਆਉਂਦਾ ਬੱਚਿਆਂ ਦੇ ਲਈ ਉਹ ਸਹੀ ਭੇਜਦੀ ਹੈ ਸਰਕਾਰ ਮਗਰੋਂ?
ਸਰਕਾਰਾਂ ਵੇਖੋ ਜੀ ਸਹੀ ਆਉਂਦਾ ਖਾਣਾ, ਬਹੁਤ ਵਧੀਆ ਆਉਂਦਾ ਖਾਣਾ, ਬਣਾਉਣ ਦੇ ਸਾਰੇ ਵੀ ਆ ਜੀ, ਉਹ ਬਹੁਤ ਵਧੀਆ ਬਣਾਉਂਦੇ, ਸਾਡੇ ਕੁੱਕ ਪੂਰਾ ਵਧੀਆ ਖਾਣਾ ਬਣਦਾ। ਖਾਣਾ ਜਿਹੜੇ ਮਿਹਨਤ ਨਾਲ ਲਗਨ ਨਾਲ ਪ੍ਰੋਪਰ ਲਾਈਨਾਂ ਦੇ ਵਿੱਚ ਖਾਣਾ ਬਣਦਾ, ਖਾਣੇ ਦੀ ਸਾਨੂੰ ਕੋਈ ਕਮੀ ਨਹੀਂ। ਕਮੀ ਆ ਸਾਡੇ ਕੁੱਕਾਂ ਨੂੰ ਤਨਖਾਹ ਨਹੀਂ ਮਿਲਦੀ। ਕਿਤੇ ਇੱਕ ਵਾਰੀ ਸਾਨੂੰ 1500 ਪਾ ਦਿੰਦੇ ਆ, ਕਿਤੇ ਸਾਨੂੰ 600 ਪਾ ਦਿੰਦੇ ਆ। ਸਰਕਾਰ ਸਾਡੇ ਨਾਲ ਬਹੁਤ ਧੱਕਾ ਕਰ ਰਹੀ ਹੈ।
3000 ਨਾਲ ਘਰ ਚੱਲ ਜਾਂਦਾ? ਜਿਵੇਂ ਕਿ ਮਹਿੰਗਾਈ ਬਹੁਤ ਵੱਧ ਚੁੱਕੀ ਹੈ, ਖਰਚੇ ਬਹੁਤ ਨੇ, ਚੱਲ ਜਾਂਦਾ ਘਰ?
ਨਹੀਂ ਸਰ, ਸਾਡਾ ਘਰ ਨਹੀਂ ਚੱਲਦਾ। ਸਾਡੇ ਕੁੱਕਾਂ ਦੇ ਜੇ ਸੱਟ ਫੇਟ ਖਾਣਾ ਬਣਾਉਂਦਿਆਂ ਦੇ ਵੱਜਦੀ ਆ, ਅੱਗ ਲੱਗਦੀ ਆ, ਮੇਰੇ ਖੁਦ ਦੇ ਅੱਗ ਲੱਗੀ ਆ ਜੀ, ਸਾਨੂੰ ਕੋਈ ਸਹੂਲਤ ਨਹੀਂ, ਸਾਨੂੰ ਕੋਈ ਛੁੱਟੀ ਨਹੀਂ। ਉੱਪਰੋਂ ਸਾਨੂੰ ਡਰਾਵਾ ਦਿੱਤਾ ਜਾਂਦਾ ਵੀ ਸਾਡੇ ਹਟਾਏ ਦਿੱਤੇ ਜਾਣਗੇ। ਇਹ
ਡਰਾਵਾ ਸਰਕਾਰ ਦੇ ਵੱਲੋਂ ਜਾਂ ਠੇਕੇਦਾਰ ਦੇ ਵੱਲੋਂ ਡਰਾਵਾ ਦਿੱਤਾ ਜਾਂਦਾ?
ਟੀਚਰਾਂ ਵੱਲੋਂ, ਇੰਚਾਰਜ ਵੱਲੋਂ।
ਤੁਸੀਂ ਛੁੱਟੀ ਤੇ ਜਾਓ ਤੇ ਸਾਡੇ ਕੋਲੇ 100 ਰੁਪਏ ਤੇ ਬੁੜੀ ਛੱਡ ਕੇ ਜਾਓ, ਐਂ ਦੇਖੋ ਵੀ 100 ਰੁਪਏ ਨਾਲ ਸਾਡਾ ਬਣੇ ਕੀ। ਉਹ ਵੀ 200 ਰੁਪਏ ਨਾਲ 2-200 ਰੁਪਏ ਮੰਗਦੇ, 100 ਰੁਪਏ ਤੇ ਕੋਈ ਬੱਚਾ ਨਹੀਂ ਫਿਰਦਾ। ਵੀਰੇ ਤੁਸੀਂ ਮਾੜਾ ਜਿਹਾ ਤੁਸੀਂ ਦੇਖੋ, ਕੋਈ ਖਬਰਾਂ ਨਹੀਂ ਉਹ ਕਰੋ ਹਨਾ, ਵੱਧ ਤੋਂ ਵੱਧ ਸ਼ੇਅਰ ਕਰੋ।
ਉਹਨਾਂ ਨੇ ਆਉਣ ਤੋਂ ਪਹਿਲਾਂ ਵਾਅਦਾ ਕਰਿਆ ਸੀ ਵੀ ਤੁਹਾਡਾ ਡਬਲ ਕਰਾਂਗੇ 6000। ਅੱਜ 4 ਸਾਲ ਹੋ ਗਏ ਉਹਨਾਂ ਨੂੰ ਆਇਆਂ ਨੂੰ, ਕੱਖ ਵੀ ਨਹੀਂ ਦਿੱਤਾ ਸਾਨੂੰ, ਉਹੀ 3000 ਆ।
ਤਾਂ ਵੀ ਵੀਰੇ ਬੈਂਚ ਤੁਸੀਂ ਚੱਕਣਾ ਕੋਈ ਹੋਰ ਕੰਮ ਆ।
ਆਮ ਲੋਕਾਂ ਦੀ ਸਰਕਾਰ ਸਾਡੇ ਵਾਸਤੇ ਤਾਂ ਹੈ ਨਹੀਂ।
ਜਦੋਂ ਵੋਟਾਂ ਲੈਣੀਆਂ ਸੀ ਉਦੋਂ ਆਮ ਲੋਕ ਸੀ ਅਸੀਂ, ਹੁਣ ਤਾਂ ਨਹੀਂ, ਹੁਣ ਤਾਂ ਬਗਾਨੇ ਆ।
ਹੁਣ ਵੋਟਾਂ ਦੁਬਾਰੇ ਆਉਣਗੇ ਮੰਗਣ ਤੁਹਾਡੇ ਕੋਲੇ?
ਹੁਣ ਅਸੀਂ ਵੋਟਾਂ ਪਾਉਂਦੇ ਹੀ ਨਹੀਂ।
ਅਸੀਂ ਨਾ ਕਰਨ
ਹੁਣ ਤਾਂ ਵੱਧ ਤੋਂ ਵੱਧ ਕੀਤਾ ਜਾਵੇ।
ਵੱਡੇ ਅਫਸਰਾਂ ਨਾਲ ਮੀਟਿੰਗ ਵਗੈਰਾ ਨਹੀਂ ਕੀਤੀ ਤੁਸੀਂ? ਆਪਣੀਆਂ ਮੰਗਾਂ ਨਹੀਂ ਰੱਖੀਆਂ?
ਮੰਗਾ ਸਾਡੀ ਸੁਣਦਾ ਹੀ ਨਹੀਂ ਕੋਈ ਸਾਡੀ।
ਖੁਦ ਮੈਂ ਹਰਜੋਤ ਬੈਂਸ ਨਾਲ ਸਾਡੀਆਂ ਮੀਟਿੰਗਾਂ ਹੁੰਦੀਆਂ, ਮੋਹਾਲੀ ਮੀਟਿੰਗਾਂ ਦਿੰਦੇ ਆ, ਸਾਡੇ ਨਾਲ ਗੱਲਾਂ ਕਰਦੇ ਆ, ਅਸੀਂ ਚੱਲ ਮੈਂ ਖੁਦ
ਕਹਿ ਦਿੰਦੇ ਆ ਕਿ ਅਸੀਂ ਵੋਟਾਂ ਦੇ ਤੁਹਾਨੂੰ ਪੈਸੇ ਆਏ ਆ ਗਾਹਾਂ ਤੋਂ, ਤੁਹਾਨੂੰ ਅਸੀਂ ਦਿਹਾੜੀ ਪਾਵਾਂਗੇ 2-200 ਰੁਪਈਆ। ਸਾਨੂੰ ਕੁਝ ਨਹੀਂ ਦਿੱਤਾ ਜੀ ਵੋਟਾਂ ਦਾ।
ਵੋਟਾਂ ਨੇੜੇ ਆ ਰਹੀਆਂ, ਮੰਗਣ ਆਉਣਗੇ ਦੁਬਾਰੇ ਵੋਟਾਂ ਤੁਹਾਡੇ ਕੋਲ ਦਿਓਗੇ, ਪਾਓਗੇ?
ਨਹੀਂ ਨਹੀਂ, ਅਸੀਂ ਨਹੀਂ ਜੀ ਪਾਉਂਦੇ ਗੇ। ਨਾ ਨਾ, ਸਾਡਾ ਕੋਈ ਕੰਮ
ਸਾਡੇ ਨਾਲ ਬਹੁਤ ਭੈੜੀਆਂ ਮੀਟਿੰਗਾਂ ਰੱਖ ਕੇ 31 ਦਸੰਬਰ ਦਾ ਸਾਡਾ ਧਰਨਾ ਮੋਹਾਲੀ ਦੇ ਵਿੱਚ ਸੀ, ਸਾਡਾ ਕੈਂਸਲ ਕੀਤਾ ਇੱਕ ਦਿਨ ਪਹਿਲਾਂ।
20 ਸਾਲ ਹੋ ਗਏ
30 ਦਸੰਬਰ ਨੂੰ ਸਾਡਾ ਧਰਨਾ ਇਹਨਾਂ ਨੇ ਕੈਂਸਲ ਕਰਾਇਆ। ਕਿਉਂ ਕਰਾਇਆ? ਵੀ ਇਹ ਮਿਡ ਡੇ ਮੀਲ ਕੁੱਕ ਸਾਡਾ ਸਿਰ ਖਾਂਦੇ ਆ, ਸਿਰ ਖਾਵਾਂਗੇ ਅਸੀਂ ਇੱਥੇ ਖਾਣਾ ਬਣਾਉਣੇ ਆ, ਅਸੀਂ ਮਿਹਨਤ ਕਰਦੇ ਆ ਸਾਰਾ ਦਿਨ, ਅਸੀਂ 9 ਵਜੇ ਤੋਂ ਲੈ ਕੇ 3 ਵਜੇ ਘਰੇ ਵਾਪਸੀ ਆ ਸਾਡੀ। ਸਾਨੂੰ ਦੱਸੋ ਵੀ ਸਾਨੂੰ ਕਿਉਂ ਨਹੀਂ ਚਾਹੀਦਾ? ਹਰਜੋਤ ਬੈਂਸ ਖੁਦ ਸਾਡੇ ਨਾਲ ਮੀਟਿੰਗ ਆ, ਮੈਂ ਜ਼ਿਲ੍ਹਾ ਪ੍ਰਧਾਨ ਆ ਬਠਿੰਡਾ, ਕੁਲਵਿੰਦਰ ਕੌਰ। ਅਸੀਂ ਕਿਤੇ ਵੀ ਜਾਂਦੇ ਹਾਂ, ਜੇ ਸਾਡਾ ਧਰਨਾ ਲੱਗਿਆ, ਥਾਲੀ ਖੜਕਾਓ ਦਾ ਅਸੀਂ ਇੱਥੇ ਕੀਤਾ ਮੁਜ਼ਾਹਰਾ ਮੋਗੇ ਜੀ, ਲੁਧਿਆਣੇ ਸਾਡੇ ਧਰਨੇ ਲੱਗੇ ਆ। 31 ਦਸੰਬਰ ਦਾ ਸਰਕਾਰ ਨੇ ਜਾਣਬੁੱਝ ਕੇ ਸਾਡਾ ਧਰਨਾ ਕੈਂਸਲ ਕਰਾਇਆ। ਅਸੀਂ ਜੀ ਸਾਡੀ ਹੁਣ ਭਗਵੰਤ ਮਾਨ ਸਰਕਾਰ ਨੂੰ ਇਹੀ ਬੇਨਤੀ ਹੈ, ਵੋਟਾਂ ਲੈਣੀਆਂ ਤਾਂ ਸਾਡੀਆਂ ਤਨਖਾਹਾਂ 'ਚ ਵਾਧਾ ਕੀਤਾ ਜਾਵੇ, ਸਾਡੇ ਕੁੱਕਾਂ ਨੂੰ ਡੀਸੀ ਰੇਟ ਮਿਲਣੇ ਚਾਹੀਦੇ ਆ, ਨਹੀਂ ਸਾਡੇ ਕੰਨੀ ਵੋਟਾਂ ਕੰਨੀ ਨਾ ਆਉਣ।
ਅੱਜ ਵੀ ਸਾਨੂੰ ਦਫ਼ਤਰ ਬੁਲਾਇਆ ਗਿਆ ਸੀ, ਅੱਜ ਵੀ ਸਾਡੀ ਮੀਟਿੰਗ ਉੱਥੋਂ ਕੈਂਸਲ ਕਰ ਦਿੱਤੀ ਗਈ ਹੈ ਵੀ ਤੁਹਾਡੀ ਮੀਟਿੰਗ ਨਹੀਂ
ਹਟ ਜਾਣਗੇ, ਹਟਦੇ ਨਹੀਂ। ਸਾਡੇ 25 25 ਸਾਲ ਪੁਰਾਣੇ ਕੁੱਕ ਆ, ਉਹਨਾਂ ਨੂੰ ਸਾਨੂੰ ਬਿਨਾਂ ਵਜ੍ਹਾ ਤੋਂ ਹਟਾਏ ਜਾ ਰਹੇ ਆ, ਉਹ ਹਟਣੇ ਨਹੀਂ ਚਾਹੀਦੇ।
ਮੰਨਦੇ ਤੇ ਫਿਰ ਕੀ ਸੰਘਰਸ਼ ਕਰੋਗੇ ਜਾਂ
ਸੰਘਰਸ਼ ਅਸੀਂ ਐਦੂ ਤੇਜ਼ ਕਰਾਂਗੇ ਜੀ, ਜੋ ਸਾਥੋਂ ਬਣਿਆ ਅਸੀਂ ਕੋਸ਼ਿਸ਼ ਕਰ, ਖਾਣਾ ਨਹੀਂ ਬੰਦ ਕਰਦੇ।
ਦੁਬਾਰਾ ਚੁਣੋਗੇ ਸਰਕਾਰ ਨੂੰ?
ਨਹੀਂ ਚੁਣਦੇ ਜੀ, ਨਹੀਂ ਚੁਣਦੇ। ਹਾਂ, ਜੇ ਸਾਡੀਆਂ ਤਨਖਾਹਾਂ 'ਚ ਵਾਧਾ ਕਰਤਾ ਭਗਵੰਤ ਮਾਨ ਸਰਕਾਰ ਨੇ, ਫੇਰ ਅਸੀਂ ਦੁਬਾਰਾ ਅਸੀਂ ਚੁਣਾਂਗੇ ਜੀ। ਅਸੀਂ
ਸਰਕਾਰ ਤਾਂ ਇਹ ਕਹਿ ਰਹੀ ਨੇ ਕਿ ਅਸੀਂ ਹਰੇਕ ਵਰਗ ਨੂੰ ਧਿਆਨ ਦੇ ਵਿੱਚ ਰੱਖ ਕੇ ਫੈਸਲੇ ਲੈ ਰਹੇ ਹਾਂ।
ਕੁੱਕ ਯੂਨੀਅਨ ਨੂੰ ਜਮਾ ਹੀ ਨਹੀਂ ਰੱਖਿਆ ਜੀ। ਮਿਡ ਡੇ ਮੀਲ ਪਸੋਕੜ ਚ ਜੀ, ਜਮਾ ਪਸੋਕੜ ਚ ਮਿਡ ਡੇ ਮੀਲ। ਮਿਡ ਡੇ ਮੀਲ ਤਾਂ ਚੇਤਾ ਹੀ ਨਹੀਂ ਸਰਕਾਰਾਂ ਨੂੰ।
ਸਾਥੋਂ ਛੱਤਾਂ ਪੈਂਦੀਆਂ ਸਕੂਲਾਂ ਦੀਆਂ, ਛੱਤਾਂ ਦੇ ਕਹਿ ਦਿੰਦੇ ਆ ਕਿ ਤੁਸੀਂ ਮਿਡ ਡੇ ਮੀਲ 'ਚ ਹੀ ਕੰਮ ਕਰੋ। ਜੇ ਛੱਤ ਪੈਂਦੀ ਹੈ, ਜੇ ਕੋਈ ਪਾਰਟ ਰਖਾਉਂਦਾ ਤਾਂ ਵੀ ਆ ਕਿ ਮਿਡ ਡੇ ਮੀਲ 'ਚ ਕੰਮ ਕਰੋ ਤੁਸੀਂ। ਜੇ ਆ ਕੇ ਵੋਟਾਂ ਆਉਂਦੀਆਂ ਆ ਕਿ ਤੁਹਾਡੇ ਪੈਸੇ ਪਾਏ ਹੈਗੇ, ਉਹ ਵੀ ਸਾਥੋਂ ਫਰੀ ਕੰਮ ਕਰਾਉਂਦੇ ਆ ਜੀ। ਸਾਡੀ ਤਨਖਾਹ ਵਧਣੀ ਚਾਹੀਦੀ ਹੈ ਜੀ। ਸਾਨੂੰ 100 ਰੁਪਏ ਨਾਲ ਕੁਝ ਨਹੀਂ ਬਣਦਾ। ਹੁਣ ਸਬਜ਼ੀਆਂ ਖਰੀਦਦੇ ਹੈਗੇ, ਸਬਜ਼ੀਆਂ ਕਿੰਨਾ ਕੁ ਪੂਰੀਆਂ ਆਉਂਦੀਆਂ, ਆਉਂਦੀ ਹੈ ਸਬਜ਼ੀ? ਅਸੀਂ 100 ਰੁਪਏ ਪਿੱਛੇ, ਸਾਡਾ ਕੋਈ ਬੀਮਾ ਨਹੀਂ ਹੋਇਆ ਜੀ, ਕੋਈ ਬੀਮਾ ਨਹੀਂ ਕਰਿਆ ਸਾਡਾ।
ਤਾਂ 44,300 ਕੁੱਕਾਂ ਅਸੀਂ ਕੰਮ ਕਰਦੀਆਂ, ਸਾਡੀਆਂ ਵੋਟਾਂ ਪੈਣਗੀਆਂ ਤੇ ਨਹੀਂ ਸਾਡੀ ਸਰਕਾਰ ਬੰਨੀ ਕੋਈ ਨਿਗਾਹ ਨਹੀਂ ਜੀ ਬਸ।